ਕੀ ਨਾਂ ਜੀ ਤੁਹਾਡਾ?
ਮਨਪ੍ਰੀਤ ਕੌਰ।
ਹਾਂਜੀ, ਕੀ ਨਾਂ ਜੀ ਬੱਚੇ ਦਾ ਤੁਹਾਡੇ?
ਸਰ, ਜਸਪਿੰਦਰ ਸਿੰਘ ਬੱਚੇ ਦਾ ਨਾਮ।
ਕੀ ਗੱਲ ਹੈ ਸਾਰੀ? ਅਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਸਰ।
ਕੀ ਕਹਿਣਾ ਚਾਹੁੰਦੇ?
ਸਰ, ਉਹਨਾਂ ਨੂੰ ਪਹੁੰਚਣਾ ਚਾਹੀਦਾ ਕਿਉਂਕਿ ਬੱਚਿਆਂ ਦਾ ਮਾਮਲਾ ਸਰ, ਜ਼ਰੂਰ ਆਉਣਾ ਚਾਹੀਦਾ।
ਮੈਸੇਜ ਵੀ ਨਹੀਂ ਉਹਨਾਂ ਤੱਕ ਪਹੁੰਚਿਆ ਜੀ?
ਬਹੁਤ ਸਾਰੇ ਫੋਨ ਕੀਤੇ ਆਪਾਂ, ਡੀਸੀ ਨੂੰ ਵੀ ਫੋਨ ਕੀਤੇ ਆ, ਸਾਰਿਆਂ ਨੂੰ ਫੋਨ ਕੀਤੇ ਆ ਸਰ, ਚੰਡੀਗੜ੍ਹ ਤੱਕ ਫੋਨ ਕੀਤਾ ਵਾ, ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਰ।
ਤੇ ਦੇਖਿਆ ਜਾਏ ਜੀ, ਕੱਲ ਉਹਨਾਂ ਨੂੰ ਛੁੱਟੀ ਦਾ ਮੈਸੇਜ ਕੀਤਾ ਗਿਆ ਸੀ ਕਿ ਉਹਨਾਂ ਨੂੰ ਬੱਚਿਆਂ ਨੂੰ?
ਕੋਈ ਮੈਸੇਜ ਨਹੀਂ ਆਇਆ ਸਰ ਸਾਨੂੰ, ਗਰੁੱਪ 'ਚ ਕੋਈ ਮੈਸੇਜ ਨਹੀਂ ਆਇਆ ਕਿ ਛੁੱਟੀਆਂ ਪੈ ਗਈਆਂ, ਬੱਚਿਆਂ ਨੂੰ ਲੈ ਜਾਓ। ਅਸੀਂ ਮੈਸੇਜ ਹੀ ਉਡੀਕਦੇ ਰਹੇ ਹਾਂ।
ਕੋਈ ਉੱਥੇ ਸਕੂਲ ਦੇ ਵਿੱਚ ਕਿਸੇ ਨਾਲ ਗੱਲ ਹੋਈ ਹੋਈ ਹੈ ਤੁਹਾਡੀ?
ਮੇਰੀ ਕਿਸੇ ਨਾਲ ਸਰ, ਜਦੋਂ ਪਾਣੀ ਆਇਆ ਉਦੋਂ ਗੱਲ ਹੋਈ ਆ ਟੀਚਰ ਨਾਲ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਾਰਵਾਈ ਕਰਦੇ ਪਏ ਆ, ਕਿਸ਼ਤੀਆਂ ਆਉਣ ਲੱਗੀਆਂ, ਬੱਸਾਂ ਆਉਣ ਲੱਗੀਆਂ। ਸਰ, ਇਹੀ ਲਾਰੇ ਲਾਈ ਜਾਂਦੇ ਆ, ਬੱਸਾਂ ਆਉਣ ਲੱਗੀਆਂ, ਕਿਸ਼ਤੀਆਂ ਆਉਣ ਲੱਗੀਆਂ ਵਾ, ਅਸੀਂ ਐਰੋਪਲੇਨ ਆਉਣ ਲੱਗੇ ਆ, ਅਸੀਂ ਬੱਚਿਆਂ ਨੂੰ ਸੇਵ ਕਰ ਲਾਂਗੇ, ਪਰ ਸਰ ਅਜੇ ਤੱਕ ਕੁਛ ਨਹੀਂ ਜੋ ਹੋਣ ਡਿਆ ਸਰ। ਅਸੀਂ ਬਹੁਤ ਪਰੇਸ਼ਾਨ।
ਕਿੰਨੇ ਵਜੇ ਬੱਚਾ ਤੁਹਾਡਾ ਸਕੂਲ ਦੇ ਵਿੱਚ ਆਇਆ?
ਹਾਂਜੀ।
ਸਕੂਲ ਚ ਕਦੋਂ ਦਾ ਆਇਆ ਬੱਚਾ ਤੁਹਾਡਾ?
ਸਰ, ਮੇਰਾ ਬੱਚਾ ਹੁਣ 8ਵੀਂ ਕਲਾਸ 'ਚ ਹੋ ਗਿਆ, ਛੇਵੀਂ ਕਲਾਸ 'ਚ ਆਇਆ ਸੀ ਸਰ। ਕਦੀ ਇਦਾਂ ਦੀ ਪ੍ਰੋਬਲਮ ਨਹੀਂ ਆਈ ਹੈ, ਪ੍ਰੋਬਲਮ ਪਹਿਲੀ ਵਾਰ ਆਈ ਹੈ ਸਰ, ਬਹੁਤ
ਸਾਨੂੰ ਤਾਂ ਸਵੇਰ ਤੱਕ ਵੀ ਇਹ 7:30 ਵਜੇ ਤੱਕ ਵੀ ਇਹ ਵੀਰੇ ਮੈਸੇਜ ਪਾਏ ਗਏ ਨੇ ਕਿ ਇੱਥੇ ਪਾਣੀ ਨਹੀਂ ਆਇਆ ਹੈਗਾ। ਇਹੀ ਗੱਲ ਕਹੀ ਜਾਂਦੇ ਨੇ, ਇੱਥੇ ਪਾਣੀ ਨਹੀਂ ਆਇਆ ਹੈਗਾ, ਤੁਹਾਡੇ ਦਿਲ ਕਰਦਾ ਬੱਚੇ ਲੈ ਜਾਓ, ਨਹੀਂ ਦਿਲ ਕਰਦਾ ਰਹਿਣ ਦਿਓ। ਜਿਹੜੀ ਮੈਡਮ ਇਹ ਮੈਸੇਜ ਪਾ ਰਹੀ ਹੈ, ਉਹ ਖੁਦ ਲੀਵ ਤੇ ਗਈ ਹੋਈ ਹੈ। ਤੇ ਅੰਦਰ ਮੈਡਮ ਦੇ ਨਾਲ ਗੱਲ ਹੋਈ ਆ ਹੁਣ, ਉਹ ਕਹਿੰਦੇ ਨੇ 5.5 ਫੁੱਟ ਤੱਕ ਪਾਣੀ ਆ ਚੁੱਕਾ ਵਾ ਤੇ ਅਸੀਂ ਤਾਂ ਉੱਪਰ ਬੈਠੇ ਆ।
ਸੈਕਿੰਡ ਫਲੋਰ ਤੇ ਸਰ ਬੱਚੇ ਲੈ ਕੇ ਬੈਠੇ ਹੋਏ ਆ ਟੀਚਰ।
ਬੈਠੇ ਹੋਏ। ਬੱਚਿਆਂ ਨੂੰ ਕੀ ਖਾਣ ਨੂੰ ਨਹੀਂ ਚਾਹੀਦਾ? ਬੱਚਿਆਂ ਨੂੰ ਕੀ ਪੀਣ ਨੂੰ ਨਹੀਂ ਚਾਹੀਦਾ? ਇਹਨਾਂ ਦਾ ਫਰਜ਼ ਇਹ ਬਣਦਾ ਸੀ ਸਾਨੂੰ ਕੱਲ ਹੀ ਮੈਸੇਜ ਕਰਦੇ ਕਿ ਆਪਣੇ ਬੱਚੇ ਤੁਸੀਂ ਲੈ ਜਾਓ। ਸਾਡੇ ਬੱਚੇ ਸਾਡੇ ਕੋਲ ਹੁੰਦੇ, ਆਪਾਂ ਕਿਸ ਤਰ੍ਹਾਂ ਵੀ ਰੱਖਦੇ।
ਡੀਸੀ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ?
ਸਾਡੀ ਸਾਰਿਆਂ ਨਾਲ ਵੀਰੇ, ਅਸੀਂ ਥਾਣੇ ਤੋਂ ਵੀ ਹੋ ਕੇ ਆਏ ਆ।
ਗੱਲ ਸਾਡੀ।
ਥਾਣੇ ਉਹ ਇੱਥੋਂ ਵਾਲੇ ਥਾਣੇ ਵਾਲੇ ਕਹਿੰਦੇ ਕਿ ਆਹ ਸਾਡੇ ਹਲਕੇ 'ਚ ਨਹੀਂ ਇਹ ਪੈਂਦਾ, ਦਮੂੜੀ ਜਾ ਕੇ ਕੰਪਲੇਂਟ ਕਰੋ। ਦਮੂੜੀ ਵਾਲਿਆਂ ਨੂੰ ਫੋਨ ਕਰਿਆ, ਉਹ ਕਹਿੰਦੇ ਅਸੀਂ ਤਾਂ ਖੁਦ ਡੁੱਬੇ ਹੋਏ ਆ, ਅਸੀਂ ਤੁਹਾਨੂੰ ਕਿਵੇਂ ਬਚਾਈਏ?
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ, ਸਾਡੇ ਬੱਚੇ
ਸਾਨੂੰ ਮਿਲ ਜਾਣ ਬਸ ਸਰ, ਜਿੱਦਾਂ ਵੀ ਹੈਗਾ ਸਾਡੇ ਬੱਚੇ ਸਾਨੂੰ ਮਿਲਣ ਬਸ, ਸਾਡੇ ਕੋਲ ਆ ਜਾਣ ਸਾਡੇ ਬੱਚੇ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਕੀ ਨਾਂ ਜੇ ਬਾਈ ਤੁਹਾਡਾ ਤੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਆ ਜੀ, ਪਿੰਡ ਸਾਡਾ ਸਾਹੋ ਵਾਲਾ ਜੀ।
ਤੁਹਾਡਾ ਵੀ ਬੱਚਾ ਜੀ?
ਹਾਂਜੀ, ਮੇਰੀ ਬੇਟੀ ਆ ਤੇ ਸਾਡੇ ਗੁਆਂਢ ਦਾ ਨਾਲ ਮੇਰੇ ਆਏ ਬੰਦਾ।
ਸਾਡੇ ਦੋ ਬੱਚੇ ਨੇ।
ਦੋ ਬੱਚੀਆਂ ਨੇ ਸਾਡੀਆਂ ਤੇ ਅਸੀਂ ਸਾਰੇ ਬੱਚੀਆਂ ਦਾ ਇੱਕ ਦਾ ਪ੍ਰਨੀਤ ਕੌਰ ਆ, ਇੱਕ ਦਾ ਮਨਸੀਰਤ ਕੌਰ ਆ।
ਤੇ ਹਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ
ਕੁਛ ਨਹੀਂ ਸਰ, ਅਸੀਂ ਕੱਲ ਇਹਨਾਂ ਨੂੰ ਸਵੇਰੇ 10 ਵਜੇ ਫੋਨ ਕੀਤਾ ਸੀਗਾ ਕਿ ਪਾਣੀ ਆ ਗਿਆ ਤੇ ਬੱਚੇ ਆਪਾਂ ਲੈ ਜਾਈਏ। ਇਹ ਕਹਿੰਦੇ ਕਿ ਨਹੀਂ, ਇੱਥੇ ਕੁਛ ਨਹੀਂ ਇਹੋ ਜਿਹਾ, ਬਿਲਕੁਲ ਬੱਚੇ ਸੇਫ ਨੇ, ਕੁਛ ਨਹੀਂ ਆ। ਤੇ ਸਵੇਰ ਤੋਂ ਹੁਣ ਫੋਨ ਕਰਦੇ ਪਿਆ, ਜੇ ਤੁਹਾਡੇ ਕੋਲ ਪਹੁੰਚ ਹੈਗੀ ਆ ਤਾਂ ਤੁਸੀਂ ਇੱਥੇ ਆ ਕੇ ਤੇ ਬੱਚੇ ਆਪਣੇ ਲੈ ਜਾਓ। ਹੁਣ ਇੱਥੇ ਪਹੁੰਚ ਕਿੱਦਾਂ ਕਰੀਏ, ਤੁਸੀਂ ਆਪ ਦੱਸੋ। ਇੱਥੇ ਬੰਦਾ ਨਹੀਂ ਜਾ ਸਕਦਾ, ਕੋਈ ਗੱਡੀ ਨਹੀਂ, ਕੋਈ ਟਰੈਕਟਰ ਨਹੀਂ ਜਾ ਸਕਦਾ, ਕਿੱਦਾਂ ਪਹੁੰਚ ਕਰੀਏ?
ਕਿੱਦਾਂ ਦੇ ਅੱਜ ਸਕੂਲ ਦੀ ਰਗਾਨੀ ਵੀ ਆ?
ਅਣਗਹਿਲੀ ਹੈ, ਇਹਨਾਂ ਦੀ ਅਣਗਹਿਲੀ ਹੈ ਜੀ। ਜਦੋਂ ਡੀਸੀ ਸਾਹਿਬ ਦਾ ਆਰਡਰ ਪਰਸੋਂ ਸ਼ਾਮ ਤੋਂ ਕੱਲ ਸਵੇਰ ਤੋਂ ਆਰਡਰ ਹੋ ਗਿਆ ਸਾਰੇ ਸਕੂਲਾਂ 'ਚ, ਤੇ ਇਹਨਾਂ ਕਿਉਂ ਨਹੀਂ ਕੀਤਾ ਜੀ? ਇਹਨਾਂ ਕੋਈ ਡਿਸੀਜਨ ਨਹੀਂ ਲਿਆ ਸਰ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਇਹੀ ਕਰਦੇ ਆ ਕਿ ਸਾਡੇ ਬੱਚੇ ਸੇਫ ਸਾਡੇ ਤੱਕ ਪਹੁੰਚਾਏ ਜਾਣ ਪਲੀਜ਼।